ਸੋ ਵੋਟਾਂ ਦੀ ਗਿਣਤੀ ਜਿਹੜੀ ਕਿ ਜਾਰੀ ਹੈ। ਸੰਗਰੂਰ ਤੋਂ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਉਹ ਅੱਗੇ ਚੱਲ ਰਹੇ ਨੇ ਤੇ ਕਾਂਗਰਸ ਦੇ ਡਾਕਟਰ ਧਰਮਵੀਰ ਗਾਂਧੀ ਅੱਗੇ ਚੱਲ ਰਹੇ ਨੇ। ਕਾਂਗਰਸ ਦੇ ਡਾਕਟਰ ਧਰਮਵੀਰ ਗਾਂਧੀ 2345 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਸੋ ਕਾਂਗਰਸ ਹੈ ਜਿਹੜੀ ਕਿ ਜ਼ਿਆਦਾ ਸੀਟਾਂ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ। ਸੋ ਕਾਂਗਰਸ ਦੇ ਖਾਤੇ ਦੇ ਵਿੱਚ 6 ਸੀਟਾਂ ਨਜ਼ਰ ਆ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੀ ਜਿਹੜੀ ਕਿ 2 ਸੀਟਾਂ ਦੀ ਬੜ੍ਹਤ ਦੇ ਨਾਲ ਨਜ਼ਰ ਆ ਰਹੀ ਹੈ ਤੇ Aam Aadmi Party 3 ਸੀਟਾਂ ਤੇ। ਸੋ ਇਸ ਵਾਰ ਦੀ ਜਿਹੜੀ ਕਿ ਬ੍ਰੇਕਿੰਗ ਸਾਹਮਣੇ ਆ ਰਹੀ ਹੈ। ਸੋ ਵੋਟਾਂ ਦੀ ਗਿਣਤੀ ਹੈ ਜਿਹੜੀ ਕਿ ਲਗਾਤਾਰ ਜਾਰੀ ਹੈ। ਸਵੇਰੇ 8 ਵਜੇ ਤੋਂ ਜਿਹੜੀ ਕਿ ਵੋਟਾਂ ਦੀ ਗਿਣਤੀ ਜਾਰੀ ਹੋ ਚੁੱਕੀ ਸੀ। ਸੋ ਤੁਹਾਨੂੰ ਦੱਸ ਦਿੰਦੇ ਆ ਜੋ ਹੁਣ ਤੱਕ ਦਾ ਜਿਹੜਾ ਕਿ ਸਿਨੈਰੀਓ ਹੈ, ਜਿਹੜੇ ਰੁਝਾਨ ਚੱਲ ਰਹੇ ਨੇ। ਸੋ ਪੰਜਾਬ ਦੇ ਵਿੱਚ Aam Aadmi Party ਦੇ ਜਿਹੜੇ ਕਿ 3 ਸੀਟਾਂ ਜਿਹੜੇ ਕਿ ਖਾਤੇ ਦੇ ਵਿੱਚ ਪੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਪਹਿਲਾਂ ਲੱਗ ਰਿਹਾ ਸੀ ਕਿ ਇੱਕ ਹੀ ਸੀਟ ਨਾਲ ਅੱਗੇ ਵਧ ਰਹੀ ਸੀ, ਪਰ 3 ਸੀਟਾਂ ਨੇ ਜਿਹੜੇ ਕਿ ਹੁਣ ਇਸ ਵੇਲੇ ਦੇ ਜਿਹੜੇ ਕਿ ਸਾਹਮਣੇ ਆ ਰਹੇ ਨੇ ਰੁਝਾਨ, ਕਿਉਂਕਿ ਵੋਟਾਂ ਦੀ ਗਿਣਤੀ ਲਗਾਤਾਰ ਜਾਰੀ ਹੈ। ਕੋਈ ਕੈਂਡੀਡੇਟ ਅੱਗੇ ਵਧ ਰਿਹਾ, ਕੋਈ ਪਿੱਛੇ ਰਹਿ ਰਿਹਾ ਵਾ। ਸੋ ਹੁਣ ਦੇ ਜਿਹੜੇ ਕਿ ਤੁਹਾਨੂੰ ਅਸੀਂ ਦੱਸ ਰਹੇ ਹਾਂ, BJP ਦੇ ਵੱਲੋਂ ਹਜੇ ਜ਼ੀਰੋ ਹੀ ਨਜ਼ਰ ਆ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੇ ਕਿ 2 ਸੀਟਾਂ ਦੀ ਬੜ੍ਹਤ ਦੇ ਨਾਲ ਅੱਗੇ ਵਧ ਰਹੀ ਹੈ। ਸੋ 2 ਸੀਟਾਂ ਦੇ ਨਾਲ ਲੀਡ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ। ਸੋ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ 6 ਸੀਟਾਂ ਦੇ ਨਾਲ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਸੋ 6 ਸੀਟਾਂ ਕਾਂਗਰਸ ਦੇ ਖਾਤੇ ਦੇ ਵਿੱਚ। ਦੱਸ ਦਈਏ ਕਿ ਪਿਛਲੀ ਵਾਰ 2019 ਦੇ ਵਿੱਚ ਜਦੋਂ ਹੋਏ ਸੀ ਚੋਣਾਂ ਤਾਂ ਉਦੋਂ 8 ਸੀਟਾਂ ਜਿਹੜੇ ਕਿ ਕਾਂਗਰਸ ਦੇ ਖਾਤੇ ਦੇ ਵਿੱਚ ਗਿਰੀਆਂ ਸੀ। ਸੋ 8 ਸੀਟਾਂ ਦੇ ਨਾਲ ਜਿਹੜੇ ਕਿ ਆਪਣੇ ਖਾਤੇ ਵਿੱਚ ਆਈਆਂ ਸੀ ਤੇ ਹੁਣ ਜਿਹੜੇ ਕਿ 6 ਸੀਟਾਂ ਨੇ ਜਿਹੜੇ ਕਿ ਕਾਂਗਰਸ ਦੇ ਖਾਤੇ ਦੇ ਵਿੱਚ 6 ਸੀਟਾਂ ਦੇ ਨਾਲ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ ਕਾਂਗਰਸ। ਤੇ ਅਦਰਸ ਦੀ ਅਗਰ ਗੱਲ ਕਰੀਏ ਤਾਂ 2 ਸੀਟਾਂ ਨੇ ਜਿੱਥੇ ਕਿ ਅਦਰਸ ਦੇ ਵਿੱਚ ਆਜ਼ਾਦ ਉਮੀਦਵਾਰ ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਖਡੂਰ ਸਾਹਿਬ ਤੋਂ, ਸ਼੍ਰੀ ਖਡੂਰ ਸਾਹਿਬ ਤੋਂ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਨੇ ਉਹ ਅੱਗੇ ਚੱਲ ਰਹੇ ਨੇ, ਉਹ ਲੀਡ ਕਰ ਰਹੇ ਨੇ। ਸੋ ਵੱਡਾ ਸਮਰਥਨ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਨੂੰ ਵੀ ਮਿਲਦਾ ਹੈ ਨਜ਼ਰ ਆ ਰਿਹਾ ਹੈ, ਜਿੱਥੇ ਕਿ 2 ਸੀਟਾਂ ਦੇ ਨਾਲ ਜਿਹੜੇ ਕਿ ਉਹ ਵੱਧਦੇ ਹੋਏ ਨਜ਼ਰ ਆ ਰਹੇ ਨੇ, ਲੀਡ ਕਰ ਰਹੇ ਨੇ ਖਡੂਰ ਸਾਹਿਬ ਤੋਂ। ਸੋ Aam Aadmi Party ਨੂੰ 3 ਸੀਟਾਂ, BJP ਦੀ ਹਜੇ ਕੋਈ ਵੀ ਸਾਹਮਣੇ ਨਹੀਂ ਆ ਰਹੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਖਾਤਾ ਖੁਲਵਾ ਲਿਆ। ਸੋ 2 ਸੀਟਾਂ ਦੇ ਨਾਲ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੀਆਂ 6 ਸੀਟਾਂ ਦੇ ਨਾਲ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਸੋ ਵੋਟਾਂ ਦੀ ਗਿਣਤੀ ਹੈ ਜਿਹੜੀ ਕਿ ਜਾਰੀ ਹੈ। ਸੋ ਲਗਾਤਾਰ ਜਿਹੜੇ ਕਿ ਤੁਹਾਨੂੰ ਹਰ ਅਪਡੇਟ ਅਸੀਂ ਪਹੁੰਚਾ ਰਹੇ ਹਾਂ INDIA NEWS PUNJAB ਤੇ ਸਭ ਤੋਂ ਤੇਜ਼ ਨਤੀਜੇ ਜਿਹੜੇ ਕਿ ਤੁਹਾਡੇ ਕੋਲ ਪਹੁੰਚ ਰਹੇ ਨੇ। ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਕਿ ਉਹ ਅੱਗੇ ਨਜ਼ਰ ਆ ਰਹੇ ਨੇ। ਸੰਗਰੂਰ ਤੋਂ ਮੀਤ ਹੇਅਰ ਨੂੰ 76,000 ਦੀ ਲੀਡ ਮਿਲਦੀ ਹੋਈ ਨਜ਼ਰ ਆ ਰਹੀ ਹੈ। ਸੋ Aam Aadmi Party ਦੇ ਜਿਹੜੇ ਕਿ ਖਾਸ ਕੈਂਡੀਡੇਟ, ਸੋ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ 3800 ਵੋਟਾਂ ਦੇ ਨਾਲ ਤੇ ਪਟਿਆਲਾ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਅੱਗੇ ਨਜ਼ਰ ਆ ਰਹੇ ਨੇ। ਸੋ ਸਾਰੀ ਅਪਡੇਟਸ ਤੁਹਾਡੇ ਤੱਕ ਪਹੁੰਚਾ ਰਹੇ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਸੋ ਲਗਾਤਾਰ ਜਿਹੜੇ ਕਿ ਅਪਡੇਟ ਜੋ ਕਿ ਸਾਡੇ ਕੋਲ ਆ ਰਹੇ ਨੇ, ਤੁਹਾਡੇ ਤੱਕ ਪਹੁੰਚਾਉਂਦੇ ਜਾ ਰਹੇ ਹਾਂ। ਸੋ ਅਜਨਾਲਾ ਤੋਂ ਜਗਜੀਤ ਸਾਡੇ ਨਾਲ ਜੁੜ ਚੁੱਕੇ ਨੇ। ਸੋ ਜਗਜੀਤ, ਜਿਹੜਾ ਕਿ ਇਹ ਰੁਝਾਨ ਸਾਹਮਣੇ ਆ ਰਹੇ ਨੇ, Aam Aadmi Party ਨੂੰ 3 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਖਾਤਾ ਖੁਲਵਾ ਲਿਆ ਸਵੇਰੇ, ਜਿਵੇਂ ਕੋਈ ਵੀ ਸੀਟ ਜਿਹੜੀ ਕਿ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ ਸੀ। 2 ਸੀਟਾਂ ਤੇ ਕਾਂਗਰਸ 6 ਸੀਟਾਂ ਦੇ ਨਾਲ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਜੀ ਜਗਜੀਤ।
ਜੀ, ਪਰ ਮੈਂ ਦੱਸਣਾ ਚਾਹੁੰਦਾ ਕਿ ਲਗਾਤਾਰ ਜਿਸ ਤਰੀਕੇ ਨਾਲ ਸਵੇਰ ਤੋਂ ਹੀ ਰੁਝਾਨ ਜਿਹੜੇ ਸ਼ੁਰੂ ਹੋਏ ਸੀਗੇ, ਉਸ ਤਰੀਕੇ ਨਾਲ ਪਹਿਲਾਂ ਤਾਂ ਜਿਹੜਾ ਅਕਾਲੀ ਦਲ ਦਾ ਖਾਤਾ ਹੀ ਨਹੀਂ ਸੀ ਖੁੱਲਾ ਸਵੇਰ ਤੋਂ, ਜਿਹੜੀ ਭਾਜਪਾ ਵੱਲੋਂ ਵੀ ਜਿਹੜੀ ਆਪਣੇ ਖਾਤਾ ਖੋਲਿਆ ਗਿਆ ਸੀ, ਕਾਂਗਰਸ ਪਾਰਟੀ ਵੱਲੋਂ ਵੀ ਖਾਤਾ ਖੋਲਿਆ ਗਿਆ ਸੀ, ਪਰ ਜੇ ਆਪਾਂ ਹਲਕਾ ਅਜਨਾਲਾ ਦੀ ਗੱਲ ਕਰੀਏ ਤੇ ਹਲਕਾ ਅਜਨਾਲਾ ਜਿਹੜਾ ਵਾ, ਜਿਸ ਤਰੀਕੇ ਨਾਲ ਵਿਧਾਨ ਸਭਾ ਹਲਕਾ ਅਜਨਾਲਾ ਦੀ ਜਿਹੜੀ ਗੱਲ ਹੈ, ਕਿਉਂਕਿ ਇਸ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਅਤੇ ਜਿਸ ਤਰੀਕੇ ਨਾਲ ਹਲਕਾ ਅਜਨਾਲਾ ਤੋਂ ਜਿਹੜੇ ਆਪਣੇ ਲੀਡ ਕਰਦੇ ਨਜ਼ਰ ਆ ਰਹੇ ਨੇ। ਪਰ ਜੇ ਪੂਰੇ ਅੰਮ੍ਰਿਤਸਰ, ਹਲਕਾ ਅੰਮ੍ਰਿਤਸਰ ਤੋਂ ਗੱਲ ਕਰੀਏ ਤਾਂ ਉੱਥੋਂ ਗੁਰਜੀਤ ਸਿੰਘ ਔਜਲਾ ਜਿਹੜੇ ਲੀਡ ਕਰ ਰਹੇ ਨੇ ਇਸ ਵੇਲੇ, ਤਕਰੀਬਨ 9200 ਕੁਛ ਵੋਟਾਂ ਨਾਲ ਅੱਗੇ ਜਾ ਰਹੇ ਨੇ। ਜਿਸ ਤਰੀਕੇ ਨਾਲ ਤਰਨਜੀਤ ਸਿੰਘ ਸੰਧੂ ਜਿਹੜੇ ਨੇ, ਬਿਲਕੁਲ ਮੁਕਾਬਲੇ ਦੇ ਵਿੱਚ ਉਹਨਾਂ ਦੇ ਨਾਲ ਖੜੇ ਨੇ। ਦੂਜੇ ਨੰਬਰ ਤੇ ਤਰਨਜੀਤ ਸਿੰਘ ਸੰਧੂ ਜਿਹੜੇ ਆ ਰਹੇ ਨੇ। ਭਾਵੇਂ ਕਿ ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਵਿਰੋਧ ਵੀ ਹੋਇਆ ਸੀ, ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਗਿਆ ਸੀ, ਪਰ ਕਿਤੇ ਨਾ ਕਿਤੇ ਜਿਹੜੇ ਗੁਰਜੀਤ ਸਿੰਘ ਔਜਲਾ ਫੇਰ ਇਸ ਵੇਲੇ ਜਿਹੜੇ ਨੇ, ਜਿਸ ਤਰੀਕੇ ਨਾਲ ਤਰਨਜੀਤ ਸਿੰਘ ਸੰਧੂ ਜਿਹੜੇ ਨੇ, ਉਹ ਇਸ ਵੇਲੇ ਮੁਕਾਬਲੇ 'ਚ ਖੜੇ ਨੇ। ਜੀ।
ਜੀ ਬਿਲਕੁਲ, ਜਿਹੜਾ ਕਿ ਕੜਾ ਮੁਕਾਬਲਾ ਇਸ ਵਾਰ ਜਿਹੜਾ ਕਿ ਦੇਖਿਆ ਜਾ ਸਕਦਾ ਹੈ, ਕਿਉਂਕਿ ਵੋਟਾਂ ਦੀ ਗਿਣਤੀ ਜਿਹੜੀ ਕਿ ਜਾਰੀ ਹੈ, ਲਗਾਤਾਰ ਸਵੇਰ ਤੋਂ ਹੀ ਵੋਟਾਂ ਦੀ ਗਿਣਤੀ ਜਾਰੀ ਹੈ ਤੇ ਹਰ ਅਪਡੇਟ ਜਿਹੜੀ ਕਿ ਅਸੀਂ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਸੋ ਗੱਲ ਕਰੀਏ ਕਿ ਅਗਰ Aam Aadmi Party ਨੇ ਵੀ ਜਿਹੜਾ ਕਿ ਦਾਅਵਾ ਕੀਤਾ ਸੀ ਸੀਐਮ ਭਗਵੰਤ ਮਾਨ ਦੇ ਵੱਲੋਂ ਕਿ 13-0 ਹੋਣਗੇ ਇਸ ਵਾਰ, ਤੇ ਇਸ ਵਾਰ ਜਿਹੜਾ ਕਿ ਜੋ ਲੱਗ ਰਿਹਾ ਹੈ ਕਿ ਬਿਲਕੁਲ ਸਿਮਟ ਕੇ ਰਹਿ ਗਈ ਹੈ, ਕਿਉਂਕਿ 1 ਤੋਂ ਸਿਰਫ 3 ਤੱਕ ਹੀ ਅੱਗੇ ਵੱਧ ਪਾਈ ਹੈ। ਤੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਇਸ ਵਾਰ ਫਿਰ ਪਿਛਲੀ ਵਾਰ ਦੀ ਤਰ੍ਹਾਂ, ਪਿਛਲੀ ਵਾਰ 8 ਸੀਟਾਂ ਆਪਣੇ ਖਾਤੇ 'ਚ ਲਈਆਂ ਸੀ ਤੇ ਹੁਣ 6 ਸੀਟਾਂ ਦੇ ਨਾਲ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਜੀ।
ਜੀ ਬਿਲਕੁਲ, ਪਰਮ, ਵੇਖਣ ਵਾਲੀ ਗੱਲ ਹੈ ਕਿ ਜਿਸ ਤਰੀਕੇ ਨਾਲ ਭਗਵੰਤ ਸਿੰਘ ਮਾਨ ਵੱਲੋਂ ਲਗਾਤਾਰ ਜਿੰਨੇ ਵੀ ਪ੍ਰਚਾਰ ਕੀਤੇ ਗਏ, ਉਹਨਾਂ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਜਿਹੜਾ 13-0 ਦਾ ਕੰਪੀਟੀਸ਼ਨ ਹੋਊਗਾ, ਪਰ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਫੇਲ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਦੇਖ ਰਹੇ ਹਾਂ ਆਪਾਂ ਕਿ ਕਾਂਗਰਸ ਜਿਹੜੀ ਆ ਉਹ ਇਸ ਤਰੀਕੇ ਨਾਲ ਅਪ ਆ ਰਹੀ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਪ੍ਰਧਾਨ ਜਿਹੜੇ ਰਾਜਾ ਵੜਿੰਗ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਮੈਂ ਜਿਹੜੀਆਂ 8 ਸੀਟਾਂ ਜਿਹੜੀਆਂ ਕਵਰ ਕਰੇਗੀ ਕਾਂਗਰਸ ਅਤੇ 8 ਸੀਟਾਂ ਤੇ ਜਿਹੜੀ ਜਿੱਤ ਪ੍ਰਾਪਤ ਕਰੇਗੀ, ਪਰ ਉਹ ਤਕਰੀਬਨ ਲਾਗੇ ਤਾਗੇ ਜਿਹੜੀ ਚੱਲ ਰਹੀ ਹੈ, ਤਕਰੀਬਨ 6 ਸੀਟਾਂ ਦੇ ਉੱਤੇ ਜਿਹੜੀ ਇਸ ਵੇਲੇ ਕਾਂਗਰਸ ਹਾਵੀ ਹੋ ਰਹੀ ਹੈ। ਪਰ ਜਿਸ ਤਰੀਕੇ ਨਾਲ Aam Aadmi Party ਦੀ ਗੱਲ ਕਰੀਏ, 2 ਤੋਂ 3 ਸੀਟਾਂ ਤੇ ਜਿਹੜੀ ਹੈ ਇਸ ਵੇਲੇ ਉਹਦਾ ਪੋਲ ਸ਼ੋ ਹੋ ਰਿਹਾ, ਲਗਾਤਾਰ ਜਿਸ ਤਰੀਕੇ ਨਾਲ ਜਿੱਤ ਵੱਲ ਵਧਦੀ ਨਜ਼ਰ ਆ ਰਹੀ ਆ। ਪਰ ਕਿਤੇ ਨਾ ਕਿਤੇ BJP ਦੀ ਜਿਹੜੀ ਗੱਲ ਕੀਤੀ ਤੇ BJP ਵੀ ਇਸ ਮੈਦਾਨ ਦੇ ਵਿੱਚ ਖੜੀ ਆ ਤੇ ਮੈਦਾਨ ਦੇ ਵਿੱਚ ਉਹ ਵੀ ਆਪਣਾ ਕਿਤੇ ਨਾ ਕਿਤੇ ਪੱਖ ਵਿਖਾਉਂਦੀ ਨਜ਼ਰ ਆਉਂਦੀ ਆ। ਪਰ ਜਿੱਥੇ ਅਦਰ ਸੀਟਾਂ ਦੀ ਗੱਲ ਕਰੀਏ, ਅਦਰ ਸੀਟਾਂ ਦੇ ਵਿੱਚ ਜਿੱਥੇ ਆਜ਼ਾਦ ਉਮੀਦਵਾਰਾਂ ਦੀ ਗੱਲ ਕਰੀਏ ਤੇ ਅੰਮ੍ਰਿਤਪਾਲ ਸਿੰਘ ਵੀ ਜਿਹੜੀ ਵੱਡੀ ਲੀਡ ਜਿਹੜੀ ਇਸ ਵੇਲੇ ਜਿਹੜੀ ਸ਼ੋਅ ਕਰ ਰਹੀ ਆ, ਉਹਨਾਂ ਦੀ ਵੀ ਵੱਡੀ ਲੀਡ ਨਾਲ ਜਿੱਤਦੇ ਨਜ਼ਰ ਆ ਰਹੇ ਨੇ। ਜੀ।
ਜੀ ਬਿਲਕੁਲ, ਜਿਵੇਂ ਕਿ ਭਾਜਪਾ ਦੀ ਅਗਰ ਗੱਲ ਕਰੀਏ ਤਾਂ ਭਾਜਪਾ ਦੀ 3 ਤੋਂ 4 ਸੀਟਾਂ ਜਿਹੜੀ ਕਿ ਪਹਿਲਾਂ ਨਜ਼ਰ ਆ ਰਹੀਆਂ ਸਨ, ਲੀਡ ਦੇ ਵਿੱਚ ਸਨ ਉਹ ਇਸ ਮੁਕਾਬਲੇ ਦੇ ਵਿੱਚ, ਪਰ ਹੁਣ ਜਿਹੜਾ ਕਿ ਬਿਲਕੁਲ ਜ਼ੀਰੋ ਹੀ ਨਜ਼ਰ ਆ ਰਹੀ ਹੈ, ਕੋਈ ਵੀ ਜਿਹੜੇ ਕਿ ਬੜਤ ਜਾਂ ਫਿਰ ਕੋਈ ਵੀ ਲੀਡ ਨਜ਼ਰ ਨਹੀਂ ਆ ਰਹੀ। ਸੋ ਕੀ ਲੱਗਦਾ ਤੁਹਾਨੂੰ, ਇਹ ਅੱਗੇ ਵਧੇਗੀ?
ਬਿਲਕੁਲ ਪਰਮ, ਦੇਖੋ ਇਹ ਲਗਾਤਾਰ ਜਿਸ ਤਰੀਕੇ ਨਾਲ ਰਾਉਂਡ ਚੱਲ ਰਹੇ ਨੇ, ਹਲੇ ਜਿਹੜੀ ਗਿਣਤੀ ਆ ਲਗਾਤਾਰ ਜਾਰੀ ਆ, ਪਰ ਗਿਣਤੀ ਦੇ ਵਿੱਚ ਕਿਸੇ ਵੀ ਜਿਹੜਾ ਜਿਸ ਤਰੀਕੇ ਨਾਲ ਹਲਕੇ ਖੁੱਲਦੇ ਨੇ, ਵੱਖ-ਵੱਖ ਹਲਕੇ ਖੁੱਲਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਵਿਧਾਨ ਸਭਾ ਹਲਕੇ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ 9-9 ਹਲਕੇ ਪੈਂਦੇ ਨੇ। ਉਸ ਦੇ ਵਿੱਚ ਲਗਾਤਾਰ ਜਿਸ ਤਰੀਕੇ ਨਾਲ ਹਲਕੇ ਖੁੱਲਦੇ ਨੇ, ਉਹਦੇ ਵਿੱਚ ਨਾਲ ਨਾਲ ਜਿਹੜੀ ਜਿੰਨੀ ਵੀ ਕਾਊਂਟਿੰਗ ਆ ਉਹ ਵੱਧਦੀ ਘਟਦੀ ਰਹਿੰਦੀ ਆ। ਇਸੇ ਤਰੀਕੇ ਨਾਲ ਹੋ ਸਕਦਾ ਕਿ ਅਗਲੇ ਅਗਲੇ ਰੁਝਾਨਾਂ ਦੇ ਵਿੱਚ ਕੁਝ ਰੁਝਾਨ ਵੱਧ ਸਕਦੇ ਨੇ, ਅਗਲੀ ਗਿਣਤੀ ਦੇ ਵਿੱਚ ਵੱਧ ਸਕਦੇ ਨੇ, ਪਰ ਹਾਲੇ ਤੱਕ ਜਿਹੜਾ ਵਾ ਹਾਲੇ ਤੱਕ ਖਾਤਾ ਜਿਹੜਾ ਨਹੀਂ ਖੋਲ ਸਕੇ। ਉਸ ਤਰੀਕੇ ਨਾਲ ਆਉਣ ਵਾਲੇ ਟਾਈਮ 'ਚ ਥੋੜੇ ਸਮੇਂ 'ਚ ਪਤਾ ਲੱਗ ਸਕਦਾ ਕਿ ਕੀ ਬਣ ਸਕਦਾ ਹੈ।
ਜੀ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਜਿਹੜਾ ਕਿ ਖਾਤੇ ਖੋਲ੍ਹ ਦਿੱਤੇ ਗਏ ਨੇ, ਦੋ ਜਿਹੜੇ ਕਿ ਸੀਟਾਂ ਦੇ ਨਾਲ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਬਠਿੰਡਾ ਜਿਹੜੀ ਕਿ ਸਭ ਤੋਂ ਹੌਟ ਸੀਟ ਮੰਨੀ ਜਾਂਦੀ ਹੈ, ਜਿਹੜਾ ਕਿ ਗੜ੍ਹ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ, ਸੋ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਕਿ ਜਿੱਤਦੇ ਹੋਏ ਨਜ਼ਰ ਆ ਰਹੇ ਨੇ। ਜੀ ਜਗਜੀਤ।
ਜੀ, ਪਰਮ, ਬਿਲਕੁਲ ਜਿਸ ਤਰੀਕੇ ਨਾਲ ਪਹਿਲਾਂ ਸ਼ੁਰੂ ਤੋਂ ਹੀ ਖਾਤਾ ਖੁੱਲਿਆ ਸੀ, ਪਰ ਹਰਸਿਮਰਤ ਕੌਰ ਬਾਦਲ ਕਿਤੇ ਨਾ ਕਿਤੇ ਦੂਜੇ ਨੰਬਰ ਤੇ ਨਜ਼ਰ ਆ ਰਿਹਾ ਸੀ, ਪਰ ਵਿੱਚ ਵਿੱਚ ਹੀ ਜਿਹੜਾ ਜਿਸ ਤਰੀਕੇ ਨਾਲ ਪਹਿਲੇ ਨੰਬਰ ਤੇ ਆਉਣਾ ਸ਼ੁਰੂ ਹੋ ਗਿਆ, ਫਿਰ ਹੁਣ ਜਿਹੜਾ ਇੱਕਦਮ ਜਿਹੜੀ ਲੀਡ ਫੜੀ ਆ ਕਿ ਜਿਹੜੀ ਉਹ ਪਹਿਲੇ ਨੰਬਰ ਤੇ ਆ ਰਹੇ ਨੇ। ਪਰ ਲਗਾਤਾਰ ਜਿਸ ਤਰੀਕੇ ਨਾਲ ਅਕਾਲੀ ਦਲ ਵੀ ਵੱਡੇ ਵਾਅਦੇ ਕਰਦਾ ਰਿਹਾ, ਵੱਡਾ ਰਾਜ ਭੋਗਿਆ ਅਕਾਲੀ ਦਲ ਨੇ, ਵੱਡੀ ਸਮਾਂ ਰਾਜ ਕੀਤਾ ਆ ਪੰਜਾਬ ਤੇ, ਪਰ ਕਿਤੇ ਨਾ ਕਿਤੇ ਇਸ ਚੀਜ਼ ਲਈ ਨਾਕਾਮ ਹੋ ਰਿਹਾ ਕਿ ਅਕਾਲੀ ਦਲ ਨੂੰ ਸਿਰਫ 2 ਸੀਟਾਂ ਤੇ ਹੀ ਜਿਹੜੀ ਕਿਤੇ ਨਾ ਕਿਤੇ ਜਿੱਤ ਮਿਲਦੀ ਨਜ਼ਰ ਆਉਂਦੀ ਆ, ਪਰ ਹਲੇ ਉਹ ਵੀ ਡਨ ਨਹੀਂ ਹੋਈ, ਕਿਉਂਕਿ ਜਿਸ ਤਰੀਕੇ ਨਾਲ ਹਲੇ ਤਾਂ ਕਾਊਂਟਿੰਗ ਜਾਰੀ ਆ, ਕਿਉਂਕਿ ਜਿਸ ਤਰੀਕੇ ਨਾਲ ਜਿਹੜੀ ਜ਼ਿਆਦਾ ਹੌਟ ਸੀਟ ਮੰਨੀ ਜਾ ਰਹੀ ਸੀ ਹਰਸਿਮਰਤ ਕੌਰ ਬਾਦਲ ਦੀ, ਉਸ ਸੀਟ ਨੂੰ ਜਿਹੜਾ ਵਾ ਅਕਾਲੀ ਦਲ ਵਾਸਤੇ ਇੱਕ ਜਿਸ ਤਰੀਕੇ ਨਾਲ ਪਰਿਵਾਰਕ ਸੀਟ ਕਹਿ ਦਿੰਦੇ ਆਪਾਂ ਕਿ ਉਹਨਾਂ ਦੀ ਇੱਕ ਪਰਿਵਾਰਕ ਸੀਟ ਸੀ, ਉਸ ਦੇ ਉੱਤੇ ਉਹਨਾਂ ਦੀ ਇੱਕ ਜੇ ਸਿਰ ਧੜ ਦੀ ਬਾਜੀ ਜਿਹਨੂੰ ਕਹਿ ਦਿੰਦੇ ਆਪਾਂ, ਸਿਰ ਧੜ ਦੀ ਬਾਜੀ ਵਾਲੀ ਸੀਟ ਸੀਗੀ ਵੀ ਉਹ ਉਹਨਾਂ ਲਈ ਜਿੱਤਣੀ ਬਹੁਤ ਜ਼ਰੂਰੀ ਸੀਗੀ, ਕਿਉਂਕਿ ਅਕਾਲੀ ਦਲ ਜੇ ਇਸ ਪੰਜਾਬ ਅੰਦਰ 13 ਸੀਟਾਂ 'ਚੋਂ ਕੋਈ ਸੀਟ ਨਹੀਂ ਕਰਦਾ ਤੇ ਅਕਾਲੀ ਦਲ ਦਾ ਬਿਲਕੁਲ ਵਜੂਦ ਖਤਮ ਹੋ ਜਾਣਾ ਸੀਗਾ। ਪਰ ਉਸ ਚੀਜ਼ ਨੂੰ ਲੱਗਦਾ ਕਿ ਹੁਣ ਜਿਹੜਾ ਇਹ ਹਰਸਿਮਰਤ ਕੌਰ ਬਾਦਲ ਦੀ ਸੀਟ ਆਉਂਦੀ ਹੈ ਤੇ ਅਕਾਲੀ ਦਲ ਦਾ ਵਜੂਦ ਕਿਤੇ ਨਾ ਕਿਤੇ ਸਟੈਂਡ ਕਰੇਗਾ। ਜੀ ਪਰਮ।
ਜੀ, ਸੋ ਪਟਿਆਲਾ ਦੀ ਗੱਲ ਕਰਦੇ ਹਾਂ, ਪਟਿਆਲਾ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਨੇ ਜਿਹੜੇ ਕਿ ਅੱਗੇ ਨਿਕਲਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੀ ਲੀਡ ਜਿਹੜੀ ਕਿ ਵਧੀ ਹੋਈ ਨਜ਼ਰ ਆ ਰਹੀ ਤੇ ਡਾਕਟਰ ਪਰਨੀਤ ਕੌਰ ਕਾਫੀ ਪਿੱਛੇ ਨੇ, ਤੀਸਰੇ ਨੰਬਰ ਤੇ ਨਜ਼ਰ ਆ ਰਹੇ ਨੇ। ਸੋ ਕਾਫੀ ਜਿਹੜਾ ਕਿ ਪ੍ਰਚਾਰ ਕੀਤਾ ਗਿਆ ਤੇ ਹਾਲਾਂਕਿ ਦੂਸਰੇ ਪਾਸੇ ਕਿਸਾਨਾਂ ਦੇ ਵੱਲੋਂ ਵਿਰੋਧ ਵੀ ਕਾਫੀ ਕੀਤਾ ਗਿਆ ਸੀ। ਸੋ ਉਸ ਦੇ ਵਿੱਚ ਕੀ ਲੱਗਦਾ ਤੁਹਾਨੂੰ?
ਬਿਲਕੁਲ ਜੀ ਬਿਲਕੁਲ, ਪਰ ਬਿਲਕੁਲ ਦੇਖਣ ਵਾਲੀ ਗੱਲ ਹੈ ਕਿ ਲਗਾਤਾਰ ਭਾਜਪਾ ਦਾ ਜਿਸ ਤੇ ਮਰਜ਼ੀ ਆਪਾਂ ਪਰਨੀਤ ਕੌਰ ਜੀ ਦੀ ਗੱਲ ਕਰੀਏ, ਤਰਨਜੀਤ ਸੰਧੂ ਦੀ ਗੱਲ ਕਰੀਏ, ਇਹਨਾਂ ਦਾ ਵਿਰੋਧ ਤਕਰੀਬਨ ਲਗਾਤਾਰ ਚੱਲਦਾ ਰਿਹਾ।
ਜੀ।
ਜਿਸ ਤਰੀਕੇ ਨਾਲ ਹੰਸਰਾਜ ਹੰਸ ਦੀ ਗੱਲ ਕਰੀਏ ਤੇ ਵਿਰੋਧ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਕੀਤਾ ਜਾਂਦਾ ਰਿਹਾ ਸੀ, ਉਸ ਵਿਰੋਧ ਦਾ ਵੀ ਕਿਤੇ ਨਾ ਕਿਤੇ ਖਮਿਆਜਾ ਭੁਗਤਣਾ ਪਵੇਗਾ, ਕਿਉਂਕਿ ਜਿਸ ਤਰੀਕੇ ਨਾਲ BJP ਨੂੰ, ਕਿਉਂਕਿ ਲਗਾਤਾਰ ਕਿਸਾਨਾਂ ਵੱਲੋਂ ਲਗਾਤਾਰ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ, ਉਸ ਚੀਜ਼ ਦਾ ਵਿਰੋਧ ਚੱਲਦਾ ਰਿਹਾ ਤੇ ਪਿਛਲੇ ਜਿਹੜਾ ਸਮਾਂ 1.5 ਸਾਲ ਕਿਸਾਨਾਂ ਨੇ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਗੁਜ਼ਾਰਿਆ ਸੀ, ਉਸ ਚੀਜ਼ ਦਾ ਵੀ ਕਿਤੇ ਨਾ ਕਿਤੇ ਖਾਸਾ ਵਿਰੋਧ ਸੀਗਾ। ਉਸ ਚੀਜ਼ ਦਾ ਵੀ ਕਿਤੇ ਨਾ ਕਿਤੇ ਕਾਫੀ ਵੱਡਾ ਖਮਿਆਜਾ ਭੁਗਤਣਾ ਪਏਗਾ BJP ਨੂੰ। ਉਸ ਤਰੀਕੇ ਨਾਲ ਵੀ ਲਗਾਤਾਰ ਜਿਸ ਤਰੀਕੇ ਨਾਲ ਇਸ ਚੀਜ਼ ਦਾ ਜਿਹੜਾ ਵੱਡਾ ਖਮਿਆਜਾ ਭੁਗਤਣਾ ਪੈ ਰਿਹਾ। ਬਾਕੀ ਜਿਸ ਤਰੀਕੇ ਨਾਲ ਬਾਕੀ ਪਾਰਟੀਆਂ ਦੀ ਗੱਲ ਕਰੀਏ, ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੀ ਗੱਲ ਕਰੀਏ, Aam Aadmi Party ਦੀ ਗੱਲ ਕਰੀਏ, ਤੇ ਉਹਨਾਂ ਦੇ ਵਿੱਚ ਆਪਣਾ ਕਿਤੇ ਨਾ ਕਿਤੇ ਕੇਡਰ ਸੀਗਾ ਤੇ ਕਿਤੇ ਨਾ ਕਿਤੇ ਵਜੂਦ ਜਿਹੜਾ ਕੰਮ ਆ ਰਿਹਾ। ਜਿਸ ਤਰੀਕੇ ਨਾਲ ਭਾਜਪਾ ਵੱਡੇ ਪੱਧਰ ਤੇ ਵੱਡੇ ਲੈਵਲ ਤੇ ਜਿਸ ਤਰੀਕੇ ਨਾਲ ਸਰਕਾਰ ਬਣਾਉਂਦੀ ਨਜ਼ਰ ਆਉਂਦੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕਮਜ਼ੋਰ ਨਜ਼ਰ ਆਉਂਦੀ ਹੈ। ਜੀ
ਜੀ ਬਿਲਕੁਲ, ਜਿਵੇਂ ਕਿ ਅਗਰ ਦੇਸ਼ ਦੀ ਗੱਲ ਕਰੀਏ ਕਿ 500 543 ਸੀਟਾਂ ਨੇ, ਉਸ ਦੇ ਵਿੱਚ ਜਿਹੜੀ ਕਿ ਐਨਡੀਏ ਨੂੰ ਜੋ ਕਿ ਸੀਟਾਂ ਮਿਲ ਰਹੀ ਹੈ 294 ਸੀਟਾਂ ਨਾਲ ਜਿਹੜੀ ਕਿ ਵੱਡੀ ਲੀਡ ਜਿਹੜੀ ਕਿ ਦਿਖਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਹੜਾ ਇੰਡੀਆ ਗਠਬੰਧਨ ਹੈ ਉਹ 229 ਜੋ ਕਿ ਪਿੱਛੇ ਚੱਲ ਰਿਹਾ ਹੈ, ਸੋ ਉਹਦੇ ਵਿੱਚ ਜਿਹੜੀ ਕਿ ਜਿੱਤ ਨਜ਼ਰ ਆ ਰਹੀ ਹੈ। ਪਰ ਜਿਹੜਾ ਕਿ ਕਾਫੀ ਜ਼ਿਆਦਾ ਚੋਣ ਪ੍ਰਚਾਰ ਕੀਤਾ ਗਿਆ, ਦੇਸ਼ ਦੇ ਪ੍ਰਧਾਨ ਮੰਤਰੀ ਵੀ ਪਹੁੰਚੇ, ਪੰਜਾਬ ਦੇ ਵਿੱਚ ਕਾਫੀ ਰੈਲੀਆਂ ਕੀਤੀਆਂ ਗਈਆਂ, ਪਰ ਹਜੇ ਵੀ ਜਿਹੜਾ ਕਿ ਜ਼ੀਰੋ ਤੇ ਹੀ ਜਿਹੜੀ ਕਿ ਬਣੀ ਹੋਈ ਹੈ BJP. ਤੇ ਦੂਜੇ ਪਾਸੇ ਅਗਰ ਅਸੀਂ Aam Aadmi Party ਦੀ ਗੱਲ ਕਰੀਏ, Aam Aadmi Party ਦਾ ਜਿਹੜਾ ਕਿ ਸੰਗਰੂਰ ਹੈ ਸਭ ਤੋਂ ਜ਼ਿਆਦਾ ਹੌਟ ਸੀਟ, ਜਿਹੜਾ ਕਿ ਸੀਐਮ ਭਗਵੰਤ ਮਾਨ ਦਾ ਗੜ੍ਹ ਮੰਨਿਆ ਜਾਂਦਾ ਹੈ, ਜਿਵੇਂ ਕਿ ਦਾਅਵਾ ਵੀ ਕੀਤਾ ਗਿਆ ਸੀ ਸੀਐਮ ਭਗਵੰਤ ਮਾਨ ਵੱਲੋਂ, ਤਾਂ ਉੱਥੋਂ ਦੀ ਹੁਣ Aam Aadmi Party ਜਿਹੜੀ ਕਿ ਜਿੱਤਦੀ ਹੋਈ ਨਜ਼ਰ ਆ ਰਹੀ ਹੈ। ਮੀਤ ਹੇਅਰ ਨੇ ਜਿਹੜੇ ਕਿ ਉਹ ਜਿੱਤਦੇ ਹੋਏ ਨਜ਼ਰ ਆ ਰਹੇ ਨੇ, ਲੀਡ ਕਰ ਰਹੇ ਨੇ ਇਸ ਵੇਲੇ ਸੰਗਰੂਰ ਤੋਂ।
ਜੀ ਬਿਲਕੁਲ ਪਰਮ, ਦੇਖੋ ਜਿਸ ਤਰੀਕੇ ਨਾਲ ਪ੍ਰਚਾਰ ਦੀ ਪਹਿਲਾਂ ਵੀ ਗੱਲ ਹੋਈ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਭਾਜਪਾ ਵੱਲੋਂ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਗਿਆ, ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਸੀ ਉਹ ਪੰਜਾਬ ਚ ਆਣ ਕੇ ਪ੍ਰਧਾਨ ਕੀਤਾ, ਜੇਪੀ ਨੱਡਾ ਪਹੁੰਚੇ, ਉਹਨਾਂ ਵੱਲੋਂ ਵੀ ਇੱਥੇ ਆਣ ਕੇ ਪ੍ਰਚਾਰ ਕੀਤਾ ਗਿਆ ਪੰਜਾਬ ਅੰਦਰ। ਪਰ ਵੱਡੇ ਪੱਧਰ ਤੇ ਪ੍ਰਚਾਰ ਕਰਨ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਜਿਹੜੀ BJP ਆ ਉਹ ਦੂਜੇ ਤੀਜੇ ਨੰਬਰ ਤੇ ਨਜ਼ਰ ਆ ਰਹੀ ਆ। ਪਰ Aam Aadmi Party ਦੀ ਜਿਸ ਤਰੀਕੇ ਨਾਲ ਗੱਲ ਕੀਤੀ ਜਾ ਰਹੀ ਹੈ ਕਿ Aam Aadmi Party ਵੱਲੋਂ ਵੀ ਲਗਾਤਾਰ ਪ੍ਰਚਾਰ ਕਰਨ ਲਈ ਜਿਸ ਤਰੀਕੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਲਗਾਤਾਰ ਰੋਡ ਸ਼ੋਅ ਕਰਦੇ ਨਜ਼ਰ ਆਏ ਅਤੇ ਵੱਖ-ਵੱਖ ਰੈਲੀਆਂ ਨੂੰ ਵੀ ਸੰਬੋਧਨ ਕਰਦੇ ਨਜ਼ਰ ਆਏ, ਉਹਨਾਂ ਦਾ ਵੀ ਕਿਤੇ ਨਾ ਕਿਤੇ ਜਿਹੜਾ ਖਾਸਾ ਬੈਨੀਫਿਟ ਮਿਲਦਾ ਨਜ਼ਰ ਆ ਰਿਹਾ। ਜੀ ਪਰਮ।
ਜੀ ਬਿਲਕੁਲ, ਵੋਟਾਂ ਦੀ ਗਿਣਤੀ ਜਾਰੀ ਹੈ, ਹਜੇ ਵੀ ਕੁਝ ਸਮਾਂ ਬਾਕੀ ਰਹਿ ਗਿਆ ਕਿ ਸਭ ਕੁਝ ਸਾਫ਼ ਹੋ ਜਾਵੇਗੀ ਪਿਕਚਰ। ਜੋ ਜਗਜੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਫਿਰ ਤੋਂ ਤੁਹਾਡੇ ਨਾਲ ਜੁੜਾਂਗੇ। ਸੋ ਪਲ ਪਲ ਦੀ ਖਬਰ ਹੈ ਜਿਹੜੀ ਕਿ ਤੁਹਾਨੂੰ ਮਿਲਦੀ ਆ ਜਾ ਰਹੀ ਹੈ। ਸੋ ਅਸੀਂ ਪਲ ਪਲ ਦੀ ਜਿਹੜੀ ਕਿ ਅਪਡੇਸ਼ਨ ਹੈ ਜਿਹੜੀ ਕਿ ਸਾਡੇ ਤੱਕ ਪਹੁੰਚ ਰਹੀ ਹੈ, ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। Aam Aadmi Party 3 ਤੇ BJP ਹਜੇ 0 ਹੈ, ਸ਼੍ਰੋਮਣੀ ਅਕਾਲੀ ਦਲ 2 ਸੀਟਾਂ ਤੇ ਨਜ਼ਰ ਆ ਰਹੀ ਹੈ ਤੇ ਕਾਂਗਰਸ ਹੈ ਜਿਹੜੀ ਕਿ 6 ਸੀਟਾਂ ਲੈਂਦੀ ਹੋਈ ਨਜ਼ਰ ਆ ਰਹੀ ਹੈ, ਸੋ ਲੀਡ ਕਰ ਰਹੀ ਹੈ। ਪਲ ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚ ਰਹੀ ਹੈ। ਸੋ ਇੱਥੇ ਰੁਕਾਂਗੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਫਿਰ ਤੋਂ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹੋ INDIA NEWS PUNJAB ਦੇ ਨਾਲ, ਪਲ ਪਲ ਦੀ ਖਬਰ ਤੁਹਾਡੇ ਤੱਕ ਮਿਲਦੀ ਰਹੇਗੀ।